Radiofm ਤੇ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਤੁਹਾਡਾ ਹੋਸਟ ਜਗਦੀਪ ਸਿੰਘ ਰੰਧਾਵਾ। ਅੱਜ ਗੱਲ ਕਰਾਂਗੇ ਜੀ ਲੈਂਡ ਪੂਲਿੰਗ। ਸਾਰੇ ਪਾਸੇ ਦੀ ਚਰਚਾ ਚੱਲ ਰਹੀ ਹੈ, ਇਕੱਲੀ ਗੱਲ ਪੰਜਾਬ ਦੀ ਨਹੀਂ ਹੈਗੀ, ਕਿਉਂਕਿ ਪੰਜਾਬ ਨਾਲ ਸਾਰਿਆਂ ਦੇ ਲਿੰਕ ਹੈ। ਪੂਰੀ ਦੁਨੀਆ ਦੇ ਵਿੱਚ ਬੈਠੇ ਵੀ, ਜਿੱਥੇ ਵੀ ਪੰਜਾਬੀ ਬੈਠੇ, ਇੱਕੋ ਗੱਲ ਚੱਲਦੀ ਹੈ, ਲੈਂਡ ਪੂਲਿੰਗ ਤੇ ਆਮ ਆਦਮੀ ਪਾਰਟੀ। ਇਹਦੀ ਗੱਲਬਾਤ ਕਰਦੇ ਹਾਂ ਵੀ ਇੰਨਾ ਜ਼ਿਆਦਾ ਇਹਦਾ ਘਮਸਾਨ ਮਚਿਆ ਵਾ। ਭਗਵੰਤ ਮਾਨ ਉਹਨਾਂ ਦੀ ਸਟੇਟਮੈਂਟ ਹਰ ਰੋਜ਼ ਕੋਈ ਨਾ ਕੋਈ ਆ ਜਾਂਦੀ ਹੈ, ਉਹਨਾਂ ਦੇ ਮੰਤਰੀ ਦੀ ਆ ਜਾਂਦੀ ਹੈ ਵੀ ਇਹ ਬਹੁਤ ਚੰਗਾ ਹੈ ਜੀ, ਪੰਜ ਪੰਜ ਸੌ ਦੇ ਦੋ ਪਲਾਟ ਲੈ ਲਓ ਜਾਂ ਹਜ਼ਾਰ ਗਜ਼ ਦਾ ਇੱਕ ਲੈ ਲਓ, ਕਮਰਸ਼ੀਅਲ ਪਲਾਟ ਤੁਹਾਨੂੰ ਮਿਲੂਗਾ ਦੋ ਸੌ ਗਜ਼ ਦਾ, ਜਾਂ ਚਾਰ ਪਲਾਟ ਲੈ ਲਓ। ਸਾਰਾ ਉਹ ਆਪਣੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਲੋਕ ਉਹਦੇ ਨਾਲ ਸਹਿਮਤ ਨਹੀਂ ਹੋ ਰਹੇ। ਜਿਹੜੀਆਂ ਆਪੋਜੀਸ਼ਨ ਪਾਰਟੀਆਂ, ਉਹਨਾਂ ਨੇ ਤਾਂ ਆਪਣੀ ਗੱਲਬਾਤ ਕਰਨੀ ਆ ਵੀ ਉਹਨਾਂ ਤੋਂ ਉਲਟ ਚੱਲਣਾ ਹੀ ਹੁੰਦਾ, ਆਪਾਂ ਨੂੰ ਪਤਾ ਕ੍ਰਿਟਿਕ ਹੁੰਦੇ ਆ, ਉਹਨਾਂ ਦਾ ਆਪਾਂ ਗੱਲ ਨਹੀਂ ਮੰਨ ਸਕਦੇ। ਜੇ ਆਪਾਂ ਗੱਲ ਕਰੀਏ ਆਪਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਲੀਡਰਾਂ, ਉਹਨਾਂ ਵਿੱਚੋਂ ਕਈ ਚੰਗੇ ਵੀ ਹੈਗੇ ਕਿ ਮਾੜੇ ਵੀ, ਉਹਨਾਂ ਵੱਲ ਵੀ ਉਂਗਲੀ ਉੱਠਦੀ ਹੈ, ਪਰ ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ ਜਾਣੀਆਂ ਖਾਸ ਕਰਕੇ ਉਹਨਾਂ ਦਾ ਪੱਖ ਸੁਣਨਾ ਹੀ ਬਹੁਤ ਜ਼ਰੂਰੀ ਹੈ। ਕੋਈ ਵੀ ਸਰਕਾਰ ਇੰਨੀ ਵੱਡੀ ਗਲਤੀ ਕਦੇ ਵੀ ਨਹੀਂ ਕਰ ਸਕਦੀ, ਬੱਜਰ ਗਲਤੀ ਵੀ ਜਿਹਦੇ ਨਾਲ ਉਹਨਾਂ ਦੀ ਕੁਰਸੀ ਚੱਲ ਜਾਵੇ ਕੱਲ੍ਹ ਨੂੰ। ਗੱਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਕਰਦਾ ਵੀ ਇੰਨਾ ਕੋਈ ਵੀ ਗਲਤੀ ਨਹੀਂ ਕਰੂਗਾ ਵੀ ਹਾਂ ਵੀ ਦੋ ਹਜ਼ਾਰ ਸਤਾਈ 'ਚ ਸਾਨੂੰ ਦੁਬਾਰ ਤੇ ਸੀਟਾਂ ਨਾ ਮਿਲਣ, ਸਾਡੀ ਸਰਕਾਰ ਨਾ ਬਣੇ। ਜੇ ਇਸ ਵਿੱਚ ਕੁਝ ਚੰਗਾ ਨਹੀਂ ਹੁੰਦਾ ਤਾਂ ਸਰਕਾਰ ਆਪਣਾ ਫੈਸਲਾ ਪੱਕੀ ਗੱਲ ਆ ਵੀ ਵਾਪਸ ਲਊਗੀ ਹੀ ਲਊਗੀ, ਇਹ ਗੱਲ ਪੱਕੀ ਆ। ਪਰ ਜੇ ਲੱਗਦਾ ਵੀ ਸਮਝਾਉਣ ਦੇ ਵਿੱਚ ਹੋਊਗੀ, ਕੋਈ ਲੋਕ ਕਹਿੰਦੇ ਵੀ ਇੱਕ ਤਾਂ ਡਾਇਰੈਕਟ ਪੈਸਾ ਆਉਣਾ, ਵੀ ਸਾਡੇ ਕੋਲ ਮਨੀ ਆ ਗਈ, ਅਸੀਂ ਹੋਰ ਜਗ੍ਹਾ ਜਾ ਕੇ ਪ੍ਰਾਪਰਟੀ ਲਈਏ, ਤਾਂ ਸਾਨੂੰ ਫਸਾਉਣ ਵਾਲੀ ਗੱਲ ਆ ਵੀ ਪੰਜਾਹ ਹਜ਼ਾਰ ਦਊਂਗੇ, ਲੱਖ ਦਊਂਗੇ। ਲੋਕ ਚੀਜ਼ ਮੰਨਣ ਲਈ ਤਿਆਰ ਨਹੀਂ ਵੀ ਦੋ ਕਿੱਲਿਆਂ ਤਿੰਨ ਕਿੱਲਿਆਂ ਵੀ ਸਮਝ ਲਓ ਲੱਖ ਦੇ ਰਹੇ ਆ, ਅਸੀਂ ਕਰੂੰਗੇ ਕੀ ਜਾਂ ਸਾਡੇ ਕੋਲ ਮਨੀ ਨਹੀਂ ਆਉਣੀ, ਉਹ ਕਦੋਂ ਡਿਵੈਲਪ ਹੋਣੀ ਹੈ, ਕਿਵੇਂ ਹੋਣੀ ਹੈ, ਉਹ ਸਮਝ ਤੋਂ ਬਾਹਰ ਆ। ਵੀ ਜਿਹੜੇ ਦੂਜੇ ਡਿਵੈਲਪਰ ਆ ਉਹ ਮਨੀ ਦਿੰਦਾ ਕੋਈ ਦੋ ਹਜ਼ਾਰ ਕਰੋੜ, ਕੋਈ ਚਾਰ ਕਰੋੜ, ਉਹ ਇੱਕ ਲਹਿਦਾ ਚੈਪਟਰ ਆ। ਇਹਦੇ ਵਿੱਚ ਆਉਣ ਟਾਈਮ ਦੇ ਵਿੱਚ ਕੀ ਡਿਵੈਲਪਮੈਂਟ ਹੁੰਦੀ ਆ ਦੇਖਾਂਗੇ। ਪਰ ਹਮੇਸ਼ਾ ਮੈਂ ਧਿਆਨ ਦਿੰਦਾ ਉਹਨੇ ਪਬਲਿਕ ਕੀ ਕਹਿੰਦੀ ਆ, ਪਬਲਿਕ ਤੋਂ ਪੁੱਛਿਆ ਜਾਵੇ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਤੁਸੀਂ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ। ਇਹਨੂੰ ਵੀਡੀਓ ਨੂੰ ਆਪਾਂ ਅਪਲੋਡ ਕਰਾਂਗੇ YouTube ਤੇ ਸਾਰਾ, ਹੋਰ ਵੀ ਜਿੰਨੇ ਵੀ ਪਲੇਟਫਾਰਮ ਨੇ ਆਪਣੇ ਸੋਸ਼ਲ ਮੀਡੀਆ ਦੇ, ਵੀ ਤੁਸੀਂ ਇਸ ਲੈਂਡ ਪੂਲਿੰਗ ਦੇ ਨਾਲ ਸਹਿਮਤ ਹੈਗੇ ਆ, ਚਾਹੇ ਤੁਸੀਂ ਪਾਰਟੀ ਨਾਲ ਸੰਬੰਧ ਰੱਖਦੇ ਨਹੀਂ ਰੱਖਦੇ ਤਾਂ ਜੈਸ ਲਿਖੋ। ਜੇ ਨਹੀਂ ਇਹਦੇ ਨਾਲ ਤੁਹਾਨੂੰ ਲੱਗਦਾ ਵੀ ਇਹ ਗਲਤ ਨੀਤੀ ਆ ਸਰਕਾਰ ਦੀ, ਇਹ ਖਰਾਬ ਕਰੂਗੀ, ਇਹ ਲੋਕਾਂ ਦੇ ਹਿੱਤ ਵਿੱਚ ਨਹੀਂ, ਕਿਸਾਨਾਂ ਦੀ ਜਿਹਨਾਂ ਦੀ ਜ਼ਮੀਨ ਉੱਜਣੀ ਉਹਨਾਂ ਦੇ ਹਿੱਤ ਵਿੱਚ ਨਹੀਂ ਹੈਗੀ, ਤਾਂ ਨੋ ਲਿਖਿਓ। ਪਬਲਿਕ ਓਪੀਨੀਅਨ ਕੀ ਹੈ, ਸਰਕਾਰ ਤੱਕ ਜ਼ਰੂਰ ਵੀਡੀਓ ਪਹੁੰਚੂਗੀ।